ਤੇਰੇ ਕਹਿਣ ਤੇ ਜਾਨ ਵੀ ਹਾਜ਼ਰ ਹੈ, ਮੈਂ ਸੱਜਣਾ ਗਰੀਬ ਜ਼ਰੂਰ ਹਾਂ। ਤੇਰੇ ਕਹਿਣ ਤੇ ਜਾਨ ਵੀ ਹਾਜ਼ਰ ਹੈ, ਮੈਂ ਸੱਜਣਾ ਗਰੀਬ ਜ਼ਰੂਰ ਹਾਂ। ਅੱਲਾ ਪਾਕ ਰੱਖਦਾ ਪਰਦੇ ਮੇਰੇ, ਉਹਦੀ ਜਾਤ ਤਾਂ ਬਹੁਤ ਮਸ਼ਹੂਰ ਆ। ਤੇਰੇ ਤੋਂ ਨਿਖੜ ਕੇ ਰਹਿ ਨਹੀਂ ਸਕਦਾ, ਉਹ ਅੱਲਾ ਜਾਣਦਾ ਬਹੁਤ ਮਜਬੂਰ ਆ। ਪਈ ਲੋੜ ਤੇ ਜਾਨ ਵੀ ਹਾਜ਼ਰ ਹੈ ਕਮਲਿਆ, ਮੈਂ ਭਲਾ ਤੇਰੇ ਤੋਂ ਕਿਹੜਾ ਦੂਰ ਆਂ, ਮੈਂ ਭਲਾ ਤੇਰੇ ਤੋਂ ਕਿਹੜਾ ਦੂਰ ਆਂ। ਤੇ ਪੀਣੇ ਦਾ ਬਿਲਕੁਲ ਸ਼ੌਕ ਨਹੀਂ ਸੀ ਮੈਨੂੰ, ਯਾਦ ਸੱਜਣਾ ਦੀ ਸਤਾਇਆ ਮੈਂ ਤਾਂ ਪੀਤੀ। ਜਦੋਂ ਯਾਰ ਨੇ ਹਾਲੋਂ ਬੇਹਾਲ ਕੀਤਾ, ਲੋਕਾਂ ਪਾਗਲ ਬਣਾਇਆ ਮੈਂ ਤਾਂ ਪੀਤੀ। ਤੇਰੇ ਮੇਲ ਨਾਲ ਮੇਲ ਵਸਾਉਣ ਵਾਲੇ, ਕੱਲਿਆਂ ਜੀ ਘਬਰਾਇਆ ਮੈਂ ਤਾਂ ਪੀਤੀ। ਉਹ ਦਮ ਦੁੱਖਾਂ ਨੇ ਯਾਰ ਫੈਲਾਈ ਰੱਖਿਆ, ਪੱਲੇ ਕੱਖ ਨਾ ਆਇਆ ਮੈਂ ਤਾਂ ਪੀਤੀ। ਪੱਲੇ ਕੱਖ ਨਾ ਆਇਆ ਮੈਂ ਤਾਂ ਪੀਤੀ। ਨਹੀਂ ਲੋੜ ਮੈਨੂੰ ਨਸ਼ੇ ਸ਼ਰਾਬਾਂ ਦੀ, ਰਹਿਣਾ ਮੈਂ ਯਾਰ ਦੀ ਅੱਖ ਦੀ ਖੁਮਾਰੀ ਵਿੱਚ। ਮੈਂ ਤੇ ਆਪਣਾ ਆਪ ਗਵਾ ਬੈਠਾ, ਉਹਦੀ ਅੱਖ ਦੀ ਲਾਲ ਜਿਹੀ ਤਾਰੀ ਦੇ ਵਿੱਚ। ਤੇ ਇੰਜ ਮੈਂ ਯਾਰ ਮਸਤ ਮਲੰਗ ਹੋਇਆ, ਉਹਦੀ ਪਲਕਾਂ ਦੀ ਸੋਹਣੀ ਕਿਆਰੀ ਦੇ ਵਿੱਚ। ਤੇ ਲੁੱਟਿਆ ਉਹਨੇ ਨਜ਼ਰਾਂ ਦੀ ਫਾਹੀ ਲਾ ਕੇ, ਉਹ ਬੜਾ ਫਨ ਸੀ ਉਸ ਸ਼ਿਕਾਰੀ ਦੇ ਵਿੱਚ, ਬੜਾ ਫਨ ਸੀ ਉਸ ਸ਼ਿਕਾਰੀ ਦੇ ਵਿੱਚ। ਤੇ ਕੁਝ ਸ਼ੌਂਕ ਸੀ ਯਾਰ ਫਕੀਰੀ ਦਾ, ਕੁਝ ਸ਼ੌਂਕ ਸੀ ਯਾਰ ਫਕੀਰੀ ਦਾ, ਤੇ ਕੁਝ ਇਸ਼ਕ ਨੇ ਦਰ ਦਰ ਰੋਲ ਦਿੱਤਾ। ਕੁਝ ਸੱਜਣਾ ਕਸਰ ਨਾ ਛੱਡੀ ਸੀ, ਤੇ ਕੁਝ ਜ਼ਹਿਰ ਰਕੀਬਾਂ ਘੋਲ ਦਿੱਤਾ। ਕੁਝ ਹਿਜਰ ਫਿਰਾਕ ਦਾ ਰੰਗ ਚੜ੍ਹਿਆ, ਤੇ ਕੁਝ ਦਰਦ ਮਾਹੀ ਅਨਮੋਲ ਦਿੱਤਾ। ਕੁਝ ਸੜ ਗਈ ਕਿਸਮਤ ਬਦਕਿਸਮਤ ਦੀ, ਕੁਝ ਪਿਆਰ ਵਿੱਚ ਜੁਦਾਈ ਨੇ ਰੋਲ ਦਿੱਤਾ। ਤੇ ਕੁਝ ਉਂਝ ਵੀ ਰਾਵਾਂ ਔਖੀਆਂ ਸਨ, ਕੁਝ ਗਲ ਵਿੱਚ ਗਮਾਂ ਦਾ ਤੌਕ ਵੀ ਸੀ। ਤੇ ਕੁਝ ਸ਼ਹਿਰ ਦੇ ਲੋਕ ਵੀ ਜ਼ਾਲਮ ਸਨ, ਕੁਝ ਸਾਨੂੰ ਮਰਨ ਦਾ ਸ਼ੌਂਕ ਵੀ ਸੀ।
ਕਿਸ ਦਾ ਦੋਸ਼ ਸੀ, ਕਿਸ ਦਾ ਨਹੀਂ ਸੀ, ਇਹ ਗੱਲਾਂ ਹੁਣ ਕਰਨ ਵਾਲੀਆਂ ਨਹੀਂ। ਤੇ ਵੇਲੇ ਲੰਘ ਗਏ ਨੇ ਤੌਬਾ ਵਾਲੇ, ਰਾਤਾਂ ਹੁਣ ਹੋਕੇ ਭਰਨ ਦੀਆਂ ਨਹੀਂ। ਤੇ ਜੋ ਹੋਇਆ ਉਹ ਤੇ ਹੋਣਾ ਹੀ ਸੀ, ਤੇ ਹੋਣੀ ਰੋਕਿਆਂ ਰੁਕਦੀ ਨਹੀਂ। ਜੋ ਹੋਇਆ ਉਹ ਤੇ ਹੋਣਾ ਹੀ ਸੀ, ਹੋਣੀ ਰੋਕਿਆਂ ਰੁਕਦੀ ਨਹੀਂ। ਇੱਕ ਵਾਰੀ ਜਦੋਂ ਸ਼ੁਰੂ ਹੋ ਜਾਵੇ ਗੱਲ ਫਿਰ ਐਵੇਂ ਮੁੱਕਦੀ ਨਹੀਂ, ਗੱਲ ਫਿਰ ਐਵੇਂ ਮੁੱਕਦੀ ਨਹੀਂ। ਤੂੰ ਪੈਸਿਆਂ ਨਾਲ ਮਿਲ ਜਾਵੇਂ ਤਾਂ ਮੈਂ ਘਰ ਵਿੱਚ ਲੀਰ ਨਾ ਛੱਡਾਂ। ਜੇ ਮੰਗਣ ਨਾਲ ਤੂੰ ਮਿਲ ਜਾਵੇਂ, ਕੋਈ ਦਰਬਾਰ ਕੋਈ ਪੀਰ ਨਾ ਛੱਡਾਂ। ਜੇ ਮੇਰੇ ਰੋਵਣ ਤੇ ਤੂੰ ਰਾਜੀ ਐ, ਮੈਂ ਅੱਖ ਦੇ ਵਿੱਚ ਨੀਰ ਨਾ ਛੱਡਾਂ। ਤੇ ਤੈਨੂੰ ਦਿਲ ਕਮਲੇ ਨੇ ਪਿਆਰ ਜਿਹਾ ਕੀਤਾ, ਉਹ ਤੈਨੂੰ ਸੋਹਣਿਆ ਮੈਂ ਕਦੇ ਨਾ ਛੱਡਾਂ। ਇੱਕ ਪਲ ਵੀ ਤੇਰੀ ਯਾਦ ਭੁਲਾਵੇ ਤਾਂ ਸਹੀ, ਇਸ ਦਿਲ ਨੂੰ ਚੀਰ ਨਾ ਛੱਡਾਂ। ਇੱਕ ਪਲ ਵੀ ਤੇਰੀ ਯਾਦ ਭੁਲਾਵਾਂ ਤਾਂ ਸਹੀ, ਇਸ ਦਿਲ ਨੂੰ ਚੀਰ ਨਾ ਛੱਡਾਂ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।